ਪਾਸਪੋਰਟ ਇਹ ਆਹ ਸਾਰਾ ਬਣਾ ਕਾਗਜ਼ ਕਾਰ ਸਾਰਾ ਕੀ ਕਰਨੀ ਹੈ ਤੁਸੀਂ ਉੱਠ ਜਾਣਾ ਮਤਲਬ ਜੀ ਕੱਢ ਜਾਣਾ
ਓਹੋ ਜਾਣਾ ਨਹੀਂ ਇਹ ਬਣਾਉਣਾ ਹੁਣ ਕਹਿੰਦੀ ਜ਼ਰੂਰੀ ਆ।
ਹੂੰ।
ਫਿਰ ਇਹ ਲੰਘ ਕਿਉਂ ਤਰੀਕ ਫਿਰ ਬਣਨਾ ਨਹੀਂ ਕੁਛ ਵੀ ਨਹੀਂ ਬਣਨਾ ਫਿਰ ਤੇਰਾ। ਫਿਰ ਤੈਨੂੰ ਛੱਡ ਕੇ ਤਾਂ ਨਹੀਂ ਜਾਂਦੀ ਤੈਨੂੰ ਤਾਂ ਨਾਲ ਹੀ ਲੈ ਕੇ ਜਾਊਂ।
ਨਹੀਂ ਨਹੀਂ, ਮੈਂ ਨਹੀਂ ਜਾਣਾ। ਮੈਂ ਨਹੀਂ ਜਾਣਾ।
ਅੱਗੇ ਵੀ ਪੈਂਟ ਕੋਟ ਪਾ ਕੇ ਕੁੜਤੇ ਪਜਾਮੇ ਪਾ ਕੇ ਨੰਦ ਲੈ ਆਉਂਦੇ ਸੀ।
ਉਹ ਉਹ- ਉਹ ਨਹੀਂ
ਹੁਣ ਕੀ ਪਾਇਆ ਫਿਰ ਹੁਣ?
ਹੁਣ ਕੀ ਬਣਾਉਂਦੇ ਆ?
ਨਹੀਂ ਉਹ ਕੈਂਠਾ ਨਹੀਂ ਅਚਕਨ।
ਪੈਂਠਾ ਅੱਛਾ
ਅਕਸ਼ਨ ਉਕਸ਼ਨ ਮੈਨੂੰ ਤਾਂ ਨਾ ਹੀ ਨਹੀਂ ਆਉਂਦਾ।
ਅੱਜ
ਆਹੋ ਭੈਣੇ ਪਾਸਪੋਰਟ ਇਹ ਆਹ ਸਾਰਾ ਬਣਾ ਕਾਗਜ਼ ਕਾਰ ਸਾਰਾ ਕੀ ਕਰਨੀ ਹੈ ਤੁਸੀਂ ਉੱਠ ਜਾਣਾ ਮਤਲਬ ਜੀ ਕੱਢ ਜਾਣਾ
ਓਹੋ ਜਾਣਾ ਨਹੀਂ ਇਹ ਬਣਾਉਣਾ ਹੁਣ ਕਹਿੰਦੀ ਜ਼ਰੂਰੀ ਆ।
ਹੂੰ।
ਫਿਰ ਇਹ ਲੰਘ ਕਿਉਂ ਤਰੀਕ ਫਿਰ ਬਣਨਾ ਨਹੀਂ ਕੁਛ ਵੀ ਨਹੀਂ ਬਣਨਾ ਫਿਰ ਤੇਰਾ।
ਤੇ ਆਪਾਂ ਹੁਣ ਕੀ ਕਰਨਾ ਬਣਾ ਕੇ
ਚੱਲ ਨਾ ਵੀ ਜਾਣਾ ਹੋਵੇ ਤੇ ਸਮੇਂ ਦਾ ਕੋਈ ਪਤਾ ਹੁੰਦਾ?
ਲੈ ਦੱਸ ਤੂੰ ਤੇ ਤੇ ਤੇ- ਤੇ- ਤੇਰਾ ਜੀ ਕਰਦਾ ਜਾਣ ਨੂੰ ਮੈਨੂੰ ਪਤਾ
ਹਾਂ, ਮੇਰਾ ਤਾਂ ਜੀ ਪੂਰਾ ਫੁੱਲ ਕਰਦਾ। ਜਿੱਥੇ ਮੇਰੀ ਨੌ ਪੁੱਤ ਜਾਣਗੇ, ਉੱਥੇ ਜਾਊਂ ਮਗਰੇ। ਚਾਹੇ ਮੇਰੇ ਕੋਲ ਇੱਥੇ ਰਹਿ ਪਣ, ਇੱਥੇ ਰਹਿ ਪਣ, ਜੇ ਬਾਹਰ ਜਾਣਗੇ, ਬਾਹਰ ਜਾਊਂ। ਫਿਰ ਤੈਨੂੰ ਛੱਡ ਕੇ ਤਾਂ ਨਹੀਂ ਜਾਂਦੀ, ਤੈਨੂੰ ਤਾਂ ਨਾਲ ਹੀ ਲੈ ਕੇ ਜਾਊਂ।
ਨਹੀਂ ਨਹੀਂ, ਮੈਂ ਨਹੀਂ ਜਾਣਾ। ਮੈਂ ਨਹੀਂ ਜਾਣਾ
ਨਾਲ ਹੀ ਲੈ ਕੇ ਜਾਊਂ, ਤੂੰ ਕਿਵੇਂ ਤੇ ਜਾਣਾਗਾ? ਮੈਂ ਤਾਂ ਨਾਲ ਹੀ ਲੈ ਕੇ ਤੁਰੂੰ।
ਨਾ ਨਾ ਸਾਡੀ ਰੱਜੀ ਹੈਗੀ ਰੋਟੀਆਂ ਲਾ ਲਿਆ ਕਰੂਗਾ ਹਾਂ ਬਸ ਹੋਰ ਐਵੇਂ ਮੈਥੋਂ ਨਹੀਂ ਭੈਣੇ ਨਹੀਂ ਬਾੜ ਚੜੀ ਜਾਉਂ ਤਾਂ ਤੇ ਲਾ ਭੈਣੇ ਜਾ ਰੱਖਾ ਲੈ
ਆਹੋ, ਰੋਟੀਆਂ ਰੱਜੀ ਲਾ ਦੂਗੀ, ਆਹੋ, ਪਿਓਤੀ ਖਾਈ ਜਾਏ, ਪਕਾਈ ਜਾਏ। ਹਾਂ, ਰੱਜੀ ਰੋਟੀਆਂ ਲਾ ਦਿਆ ਕਰੂਗੀ ਤੇ ਨਾਲ ਹੀ ਲੈ ਕੇ ਜਾਊਂ। ਛੱਡੀ, ਛੱਡ ਕੇ ਨਹੀਂ ਜਾਂਦੀ ਤੈਨੂੰ। ਆਹੋ, ਲੈ, ਤਾਂ ਹੀ ਨਹੀਂ ਨਾ ਮਾਂ ਨੂੰ ਯਾਦ ਕੀਤਾ ਰੱਜ- ਰੱਜੀ ਤਾਂ ਬਈ ਤੇਰੇ ਸਿਰ ਤੇ ਧੀ ਦੇ ਸਿਰ ਤੇ ਦੇਖ ਲਾ ਮਾਂ। ਮੈਨੂੰ ਤਾਂ ਹੀ ਨਹੀਂ ਨਾ।
ਰੋਟੀ ਤਾਂ ਅਸੀਂ ਸਵੇਰੇ ਸਾਜਰੇ ਉਧਰੋਂ 8 ਵਜੇ ਨੂੰ।
ਹਾਂ, ਤਾਂ ਹੀ ਨਹੀਂ ਨਾ ਫਿਰ ਯਾਦ ਕੀਤਾ, ਤਾਂ ਹੀ ਤਾਂ ਕਿਹਾ ਨਹੀਂ ਵੀ ਤੂੰ ਆਈ ਨਹੀਂ ਵੀ ਰੋਟੀ ਦਾ ਔਖਾ ਵੀ ਇਹਨੂੰ ਪਤਾ ਸੀ ਕਿ ਮੇਰੀ ਧੀ ਮੇਰੇ ਕੋਲ ਹੈਗੀ ਆ। ਤੇ ਫਰਜ਼ੀ ਆ ਫਿਰ ਆਵੇ।
ਆਹੋ ਫਿਰ ਫਿਰ
ਉਹ ਕਹਿੰਦਾ ਮੈਂ ਤਾਂ ਖੁੱਲੀਆਂ ਛੁੱਟੀਆਂ ਦਿੱਤੀਆਂ ਹੋਈਆਂ ਨੇ ਮੈਨੂੰ ਕਹਿੰਦਾ ਕਹਿੰਦਾ ਮੈਂ ਤਾਂ ਖੁੱਲੀਆਂ
ਹੈਂ?
ਨਹੀਂ ਨਹੀਂ ਰਜੇ ਰੱਜੀ ਫੇਰ ਪਤਾ ਕੀ ਨਹੀਂ ਲੈ ਮੈਂ ਦੋ ਦਿਨ ਵੀ ਰਹਿਣ ਦਿੱਤਾ ਫਿਰ ਹੀ
ਛੁੱਟੀਆਂ ਦਿੱਤੀਆਂ ਹੋਈਆਂ ਨੇ। ਹਾਂ। ਹਾਂ।
ਹਾਂ।
ਆਇਆ
ਤਾਂ ਹੀ ਮਾਸੜ ਕਹਿੰਦਾ ਮੈਂ ਤਾਂ ਖੁੱਲੀਆਂ ਛੁੱਟੀਆਂ ਦੇ ਆਇਆ।
ਹਮ। ਖੁੱਲੀਆਂ ਛੁੱਟੀਆਂ ਦੇ ਕੇ ਤਾਂ ਹੀ ਤੋਰਤਾ, ਤਾਂ ਹੀ ਬੈਠੀ ਰਹੀ ਸੀ।
ਹਮ
ਅੱਜ ਵੀ ਮੈਂ ਤਾਂ ਅੱਜ ਵੀ ਨਹੀਂ ਕਹਿੰਦੀ ਸੀ, ਮੈਂ ਉਹਨੂੰ ਲਿਆਓ, ਮੈਂ ਬੈਠੀ ਹਾਂ।
ਚੱਲ ਚੱਲ
ਹਮ
ਫਿਰ ਆਪ ਹੀ ਕਹਿੰਦੀਆਂ ਲਾ, ਆਪ ਕਹਿੰਦੀ ਮੇਰਾ ਜੀ ਨਹੀਂ ਲੱਗਦਾ, ਮੇਰਾ ਜੀ ਨਹੀਂ ਲੱਗਦਾ।
ਹੂੰ
ਮੈਂ ਕਿਹਾ ਮੈਂ ਨਹੀਂ ਭੈਣੇ, ਮੇਰਾ ਤਾਂ ਘਰੇ ਜੀ ਲੱਗੂਗਾ ਮੇਰਾ ਨੀ।
ਤਾਰੇ ਉਹਨਾਂ ਨਾਲ ਤੂੰ ਲੈ ਆਉਂਦੀ ਨਾਲ
ਕਿਹਨੂੰ?
ਆਹੋ।
ਤਾਰੇ ਉਹਨਾਂ ਨੂੰ
ਤਾਰੇ ਉਹਨਾਂ ਨੂੰ ਕਿੱਥੇ ਲਿਆਉਂਦੀ ਨਾਲ? ਤਾਰਾ ਤਾਂ ਪੁੱਛ ਕਿੰਨਾ ਲੜਦਾ ਸੀ, ਉਹ ਤਾਂ ਕਹਿੰਦਾ
ਆਹੋ ਆਪੇ ਖੇਡੀ ਜਾਂਦਾ ਉੱਥੇ
ਫਿਰ ਹੁਣ ਮੁੜ ਜਾਂਦਾ ਇਹਨਾਂ ਨਾਲ।
ਉਹ ਠੀਕ ਨਹੀਂ ਸੀਗਾ।
ਨਹੀਂ, ਉਹ ਫਿਰ ਆਉਣਗੀਆਂ ਦੋ ਚਾਰ ਦਿਨ ਰਹਿਣਗੀਆਂ।
ਹੈਂ।
ਉਹ ਗਲਾ ਗਲਾ ਖਰਾਬ ਪਿਆ।
ਗਲਾ ਬਾਲਾ ਖਰਾਬ ਆ, ਖੇ ਸੁਆ ਖਾਈ ਜਾਂਦੇ ਭੈਣ ਜੀ, ਹਟਦੇ ਨੀ ਗੇ। ਫਿਰ ਆਏ ਤਾਂ ਉਹ ਤਾਂ ਨੂਰ ਕੋਲੇ ਜਾਣਾ ਹੁੰਦਾ, ਨੂਰ ਦੀ ਸਾਈਕਲ ਹੀ ਲਿਆਉਣੀ ਆ ਬਸ, ਉਹ ਨੂਰ ਦੀ ਸਾਈਕਲ ਹੀ ਲਿਆਉਣੀ ਨਾ ਨਹੀਂ ਮੈਂ ਤਾਂ। ਮੈਂ ਤੇਰੀ ਮਾਸੀ ਕਹਿੰਦੀ ਮੈਂ ਦੇਣੀ, ਉਹ ਤਾਂ ਇਹ ਉੱਤਰਦਾ ਖੂਬ ਇਹਦੇ ਕੋਲੇ ਜਾਂਦਾ,
ਹੁਣ ਤਾਂ ਵਧੀਆ ਬਣਵਾ ਲਈ ਬਣਾ ਲਿਆਂਦੀ ਤੁਸੀਂ।
ਕਿਸੇ ਦੇ ਨਹੀਂ ਜਾਂਦਾ ਉਹ, ਨਾ।
ਹੂੰ ਹੂੰ।
ਰੱਜੀ ਮਾਸੀ ਕੇ ਜਾਊਂਗਾ, ਨੂਰ ਕੇ ਜਾਊਂਗਾ, ਨੂਰ ਕੇ। ਉਹ ਦੂਜਾ ਵੱਡਾ ਵੱਡਾ ਇਹਨਾਂ ਦੇ ਜਾਂਦਾ, ਕੁੱਕੜਾ ਵਾਲੀ ਨਾਨੀ ਦੇ।
ਅੱਛਾ ਮੰਨੂ ਗਿਆ
ਹਾਂ, ਮੰਨੂ ਕੇ ਜਾਂਦਾ, ਮੰਨੂ ਤਾਂ ਆਪ ਚਲੀ ਗਈ ਬਾਹਰ।
ਉਹ ਵੀ ਚਲੀ ਗਈ।
ਇਹ ਜਦੋਂ ਤੇਰੇ ਮਾਮਾ ਗਿਆ ਇਕੱਠੇ ਗਏ ਇੱਕੇ ਦਿਨ ਹੀ ਇਹ ਦੋਨੇ।
ਹੂੰ।
ਮਾਮੇ ਦੇ ਵਿਆਹ ਤੇ ਖਰਚਾ ਖੁਰਚਾ ਕਿੰਨਾ ਕਰਨਾ ਫਿਰ ਐਤਕੀ?
ਕੁਛ ਨਹੀਂ ਕਰਨਾਗਾ।
ਬੇ ਭਾਈ ਇਸ ਦਾ ਡੱਕਾ ਨਹੀਂ ਕਰਨਾ। ਖਰਚੇ ਤੋਂ ਬਚੋ ਖਰਚੇ ਤੋਂ ਬਚੋ।
ਹੂੰ
ਖਰਚਾ ਨਾ ਵਧਾਵੋ ਖਰਚੇ ਤੋਂ ਬਚੋ ਜਿੰਨਾ ਬਚਿਆ ਜਾਂਦਾ ਉਹਨਾਂ ਬਚੋ।
ਹੂੰ
ਆਪਣੇ ਕੀ ਲੋਕ ਕਰਦੇ ਆ, ਅੱਡੀਆਂ ਚੱਕ ਕੇ ਬਾਹਰ ਲੈਂਦੇ ਤਾਹਾਂ ਨੂੰ।
ਹੂੰ।
ਉਹ ਕਹਿੰਦਾ ਮੈਂ ਨਾ ਘੱਟ ਰਹਿ ਜਾ ਉਹ ਕਹਿੰਦਾ ਮੈਂ ਨਾ ਘੱਟ ਰਹਿ ਜਾ।
ਅੱਛਾ ਗੁੱਡ
ਪਰ ਮੈਂ ਆਨੀ ਆ ਵੀ ਖਰਚੇ ਤੋਂ ਬਚੋ। ਮੈਂ ਇੰਨੇ ਵਿਆਹ ਕੀਤੇ ਮੈਂ ਕਹਿੰਦੀ ਸਾਰਿਆਂ ਨੂੰ ਕਹਿੰਦੇ ਭਾਵੇਂ ਪਿੱਛ ਉਹ ਕੀ 100 ਸਾਲ ਹੋ ਗਏ ਮੇਰੇ ਵਿਆਹ ਕੀਤੇ ਨੂੰ ਕੁੜੀਆਂ ਦੇ।
ਹਾਂ ਤੇ ਜਿਸ ਕਾਰਨ ਅਸੀਂ ਤਾਂ ਦੇਖਣਾ ਵਾ ਨਾ।
ਬਿਲਕੁਲ।
ਹੈਂ
ਸਹੀ ਗੱਲ ਆ।
ਅਸੀਂ ਤਾਂ ਦੇਖਣਾ।
ਨਹੀਂ ਉਹ ਖੜ ਜਾ ਅਰੇ ਮੈਂ- ਆਪਦੇ ਆ- ਆਪਦਾ ਦੇਖ ਲਿਆ ਕਰੋ ਕੱਢ ਕੇ।
ਫਿਰ ਲੈ ਉਹ ਹੁਣ ਆ ਤੇਰਾ ਵਿਆਹ ਨਹੀਂ ਕੀਤਾ ਸੀ ਤੇਰੇ ਵਿਆਹ ਕੀਤਾ ਨਹੀਂ ਇੰਦਰੀ ਦਾ ਵਿਆਹ ਤਾਂ ਉਵੇਂ ਕਹਿੰਦੇ ਪਰ ਖਰਚੇ ਤੋਂ ਤਾਂ ਬਚੋ ਨਾ।
ਨਾ ਅਸੀਂ ਤਾਂ ਇੰਦਰਜੀਤ ਦਾ ਦੇਖਣਾ ਵਾ। ਫੇਰ ਅਸੀਂ ਦੇਖਣਾ ਤਾਂ ਹੈਗਾ ਨਾ।
ਪਿੱਛੇ ਗਿਰਿਆ ਗਿਆ
ਵਿਆਹ ਤਾਂ ਦੇਖਣਾ ਵਿਆਹ ਤਾਂ ਫੇਰ ਵੀ ਦੇਖਣਾ ਹੀ ਆ।
ਰਜੀ ਰਜੀ ਫਿਰ ਪਿੱਛੇ ਗਿਰਿਆ।
ਹਾਂ। ਵਿਆਹ ਤਾਂ ਦੇਖਣਾ ਹੀ ਆ।
ਮੈਂ ਹੋ ਵਿਆਹ ਤਾਂ ਕਰਾਂਗੇ।
ਹਾਂ
ਵਿਆਹ ਤਾਂ ਕਰਨਾ ਮੈਂ ਕਹਿੰਦੀ ਖਰਚੇ ਤੋਂ ਬਚੋ ਜਿਹੜੇ ਅੱਡੀਆਂ ਚੱਕ ਕੇ ਫਾਹਾ ਲੈਂਦੇ ਆ।
ਮੈਂ ਮੈਂ ਮਰਜੀ ਮੇਰੇ ਕਾ ਮੈਂ ਉਹਨਾਂ ਇੱਥੇ ਪਾ- ਆਨੰਦ ਲਿਆਓ।
ਅੱਜ ਤਾਂ ਮੈਂ ਕਿਹਾ ਨੰਦ ਲੈ ਕੇ ਆਪਾਂ ਪੈਲਸ ਘਰੇ ਬਣਾ ਲਓ।
ਇੱਥੇ ਪਾਰਟੀ ਅ, ਕਰ ਲਓ ਕਰੇ
ਹੂੰ
ਘਰੇ ਪੈਲਸ ਬਣਾ ਕੇ ਆਰਾਮ ਨਾਲ ਘਰੇ ਵਿਆਹ ਕਰੋ।
ਹੂੰ
ਉੱਥੇ ਕੀ ਆ? ਉਹ ਇੱਥੇ ਤਾਂ ਸਾਰੇ ਦੇਖਣਗੇ।
ਹੂੰ
ਉੱਥੇ ਕੋਈ ਕੋਈ ਉੱਥੇ ਭਾਵੇਂ ਟੱਲੇ ਜਾਣਗੇ।
ਟੇਬਲ ਤੇ ਟੇਬਲ ਟੂਬਲ ਇੱਥੇ ਲਾ ਲਓ।
ਹੂੰ
ਬਸ ਤੇ ਅੱਗੇ ਕੁੜੀਆਂ ਨੇ ਆਪਾਂ ਇੱਥੇ ਵਿਆਹ ਕੀਤਾ ਜਿਹੜੇ ਕੁੜੀਆਂ ਨੇ ਸਾਰੇ ਇੱਥੇ ਕੀਤੇ ਪਿਆ
ਵੀ ਨੰਦ ਲਿਆਓ ਨੰਦ ਲੈ ਕੇ ਘਰੇ ਵਿਆਹ ਕਰੋ। ਬਸ
ਅੱਛਾ ਠੀਕ ਹੈ।
ਇੱਕ ਆਉਣੇ ਦਾ ਕੀਤਾ ਸੀ ਪਿਆ ਬਸ।
ਬਈ ਮੈਂ ਤਾਂ ਇਹ ਕਹਿੰਨੀ ਆ ਆ ਕੀ ਉਹ ਕੀ ਹੁੰਦੀਆਂ ਉਹ ਮੈਨੂੰ ਨਾਂ ਨਹੀਂ ਆਉਂਦਾ ਨਹੀਂ ਉਹ ਮੈਨੂੰ ਨਾਂ ਹੀ ਨਹੀਂ ਆਉਂਦਾ ਉਹਦਾ ਕੀ ਆਉਂਦੇ ਕੀ ਪਾਉਂਦੇ ਹੁੰਦੇ ਲੈ ਦੱਸ।
ਆਮਣੇ ਦਾ ਦੰਦਾ ਦਾ ਆਮਣੇ ਦਾ ਦੰਦਾ ਦੋਨਾਂ ਦਾ ਇਕੱਠਿਆਂ ਦਾ ਕੀਤਾ ਸੀ।
ਅੱਗੇ ਵੀ ਪੈਂਟ ਕੋਟ ਪਾ ਕੇ ਕੁੜਤੇ ਪਜਾਮੇ ਪਾ ਕੇ ਨੰਦ ਲੈ ਆਉਂਦੇ ਸੀ।
ਉਹ ਉਹ-
ਕੰਠਾ
ਹੁਣ ਕੀ ਪਾਇਆ ਫਿਰ ਤੁਸੀਂ
ਉਹ ਨਹੀਂ ਨਹੀਂ
ਹੁਣ ਕੀ ਬਣਾਉਂਦੇ ਆ?
ਕੰਠਾ ਅੱਛਾ
ਉਹ ਕਾਂਠਾ ਨਹੀਂ ਅਚਕਨ।
ਅਕਸ਼ਨ ਉਕਸ਼ਨ ਮੈਨੂੰ ਤਾਂ ਨਾਂ ਹੀ ਨਹੀਂ ਆਉਂਦਾ ਉਹਦਾ।
ਅੱਜ
ਜਿਹੜੀ ਇੰਨਾ ਲੱਖ ਲੱਖ ਰੁਪਈਆ ਉਹਦੇ ਤੇ ਲਾਉਂਦੇ ਆ ਝਾੜਾ ਨਹੀਂ ਹੁੰਦਾ।
ਉਹ ਕੀ ਆ ਉਹ ਕੀ ਆ?
ਕੀ ਅਕਸ਼ਨ ਉਕਸ਼ਨ ਉਹ ਆਨੰਦ ਦਾ ਉਹ ਤੇ ਬਿਨਾਂ ਵਿਆਹ ਨਹੀਂ ਹੁੰਦਾ ਗਾ। ਅੱਗੇ ਵੀ ਵਿਆਹ ਕਰਾਏ ਸੀ।
ਉਹ ਹੈ ਕੀ ਉਹ ਹੈ ਕੀ ਉਹ
ਮੈਨੂੰ ਕੀ ਪਤਾ ਪੁੱਛਦਾ ਉਹਦੇ ਦੋਤੇ ਨੂੰ ਕੀ ਆ
ਉਹ ਅਚਕਨ ਅਚਕਨ ਜਿਹੜੀ ਮਾਮੇ ਦੇ ਪਾਈ ਸੀ ਆਪਾਂ ਮੰਗ- ਮੰਗਣੇ ਤੇ ਮਾਮੇ ਦੇ ਪਾਈ ਸੀ ਉਹ।
ਲੈ
ਕੀ ਸੀ ਉਹ
ਉਹ ਜਿਹੜੀ ਇੰਨੇ ਤੱਕ- ਇੱਥੇ ਤੱਕ ਆਉਂਦੀ ਹੈ ਗੋਡਿਆਂ ਤੱਕ।
ਲੈ
ਲੈ ਲੈ
ਤੇ ਕਾਹੀ ਸੀ ਮੰਗਣੇ ਵਾਲੇ
ਉਹਦੇ ਲੱਖ ਰੁਪਈਆ ਲੱਗਣਾ।
ਹਾਂ ਸੌ ਲੱਖ ਲੱਗ ਜੇ ਤਾਂ ਹੁਣ ਕਮਾ ਕੇ ਲਿਆਉਣਾ ਉਹਨੇ ਕੋਈ ਗੱਲ ਨੀ।
ਫਿਰ ਆਹ ਹੁਣ ਬੰਦਾ ਕਮਾਉਂਦਾ ਬਾਹਰੋਂ ਲੱਕੜਾਂ ਚੀਰਦਾ ਉੱਥੇ ਉਹ ਵਿਚਾਰਾ ਉਹ।
ਹੁਣ ਚੱਲ ਕੋਈ ਨਾ ਹੁਣ ਵਿਆਹ ਤੇ ਕਰ ਆਲੂ ਆਪਦਾ।
ਹਾਂ
ਨਾ, ਮੈਂ ਨਹੀਂ ਮੰਨ ਮੈਨੂੰ ਤਾਂ ਇਹ ਜਿਹਾ ਕੋਈ ਚੰਗਾ ਨਹੀਂ ਲੱਗਦਾ।
ਨਹੀਂ ਵਧੀਆ ਵਧੀਆ ਕੋਈ ਗੱਲ ਨਹੀਂ।
ਹਾਂ ਹੂੰ
ਕਿਉਂ ਵੀ ਜਿਵੇਂ ਕਰਦਾ ਕਰਨ ਦੇ। ਮੈਂ ਵੀ
ਮੈਂ ਨਹੀਂ ਐਵੇਂ ਕਹਿੰਦਾ ਮੈਂ ਤਾਂ ਇੱਕ ਡੱਕੇ ਦੀ ਨਹੀਂ ਖੁਸ਼ ਜਮਾਂ ਵੀ।
ਹੂੰ
ਵੀ ਚਲੋ ਕੱਪੜੇ ਆ ਕੱਪੜੇ ਉਹਦਾ ਉਹਦਾ ਪਿਆ ਹੀ ਹੋਊ ਮੈਂ ਉਹ ਤਾਂ ਉਹਦਾ ਪਿਆ ਹੀ ਹੋਊ ਮੰਗਣੇ ਵਾਲਾ
ਕੀ?
ਹਾਂ ਮੰਗਣ ਵਾਲੀ ਪਾ ਲਊਗਾ।
ਉਹਦਾ ਮੰਗਣੇ ਵਾਲਾ ਪਾਊਗਾ ਤਾਂ ਹੁਣ ਲੱਖ ਰੁਪਈਏ ਤਾਂ ਲੈ ਕੇ ਆਉਣਾ।
ਉਹ ਗੱਲ ਨਹੀਂ ਸਮਝਦੇ ਤੂੰ ਉਹ ਉਹ ਕਿੱਧਰ ਗਿਆ?
ਹਾਂ। ਪਤਾ ਨਹੀਂ ਮੈਨੂੰ ਉਹਨਾਂ ਨੂੰ ਪਤਾ ਹੁਣ ਇਹ ਤਾਂ ਹੁਣ ਲਾਇਆ।
ਕਿਤੇ ਘਰੇ ਨਹੀਂ ਨਹੀਂ ਘਰੇ ਪਈ ਹੋਊਗੀ ਉਹਨੇ ਕਿੱਥੇ ਜਾਣਾ ਅਚਕਨ ਇੱਥੇ ਪਈ ਹੋਣੀ ਆ।
ਹਾਂ ਉਹਨੇ ਗੱਲ ਠੀਕ ਆ ਉਹ ਕਿੱਧਰ ਗਿਆ ਰਜੀ
ਲੱਖ ਰੁਪਈਆ ਹੁਣ ਲਾਉਣਾ ਉਹਦੇ ਤੇ
ਉਹ ਘਰੇ ਹੋਣੀ ਆ
ਉਹਦੇ ਪਾੜ ਕੇ ਕਿੱਧਰ ਪਾਉਣਾ
ਕੀ ਪਤਾ ਉਹਦੇ ਤੇ ਖਬਰਾਂ ਹੁਣ ਆਨੰਦ ਨਾ ਹੋਣ ਉਹਦੇ ਚ।
ਹਾਂ ਇੱਕ ਵਾਰ ਤਾਂ ਪਾਈ ਆ।
ਪੁਰਾਣਾ ਹੋ ਗਿਆ ਹੁਣ ਨਵਾਂ ਪਾਉਣਾ ਹੋਊਗਾ ਅਗਲੇ ਨੇ ਹਾਂ
ਜਾ ਆਪਣੇ ਕੋਨੇ ਕੋਨੇ
ਚੱਲ ਕੋਈ ਨਾ ਹੁਣ ਕਮਾਉਂਦਾ ਵਾ।
ਕਮਾਉਂਦਾ ਫਿਰ ਐ ਥੋੜੋ ਵੀ ਇਹ ਅਰਸ਼ਨਾ ਉਰਸ਼ਨਾ ਤੇ ਲਾਈ ਜਾਣੇ ਆ।
ਹੂੰ।
ਉਧਰ ਉਹਨਾਂ ਨੇ ਨੈਟ ਪੈਕ ਮਹਿੰਗੇ ਕਰਤੇ ਅੰਬਾਨੀਆਂ ਨੇ।
ਹੈ?
ਹਾਂ ਇਹ ਉਹ ਮਹਿੰਗੇ ਕਰਤੇ।
ਕੀ?
ਕੀ?
ਲੈਟਾ
ਤੇ ਨੈਟ ਦਾ ਆਪਾਂ ਨੈਟ ਤੋਂ ਕੀ ਕਰਾਉਣਾ?
ਲਾ ਕਰਾਉਣਾ ਕਿਉਂ ਨਹੀਂਗਾ
ਲੈ ਦੱਸ ਹੈ ਆਹ ਸਾਡੇ ਫੋਨ ਨਹੀਂ ਚੱਲਦੇ ਗੇ
ਨਾ ਫੋਨ ਚੱਲਦੇ ਆ।
ਤੇਰੇ ਵਾਲੇ ਜੀ ਮਹਿੰਗਾ ਕਰਤਾ ਇਹ ਵੀ।
ਉਹਨਾਂ ਨੇ ਕਹਿੰਦੇ ਵਿਆਹ ਤੇ ਬਹੁਤ ਖਰਚਾ ਕਰਤਾ ਅੰਬਾਨੀਆਂ ਨੇ ਵੀ।
ਹੈ?
ਹਾਂ ਵਿਆਹ
ਵਿਆਹ ਤੇ ਖਰਚਾ ਬਹੁਤ ਕਰਤਾ ਕਹਿੰਦੇ।
ਕੀ ਨਹੀਂ
ਤੇ ਵਿਆਹ ਤੇ ਖਰਚਾ ਕਿੰਨਾ ਹੁੰਦਾ?
ਉਹ ਯਾਰ ਨਾ ਕਰੋ।
ਲੈ, ਤੂੰ ਤਾਂ ਕਹਿੰਦਾ ਨਾ ਕਰੋ ਮੈਂ ਵੀ ਕਹਿੰਦੀ ਨਾ ਕਰੋ।
ਐ ਫੜਕਾਉਣੀਆਂ ਗੱਲਾਂ। ਨਾ ਆਓ ਨਹੀਂ ਨਹੀਂ ਉਹ ਜਵਾਬ ਸਾਰੇ
ਤੇ ਉਹਨਾਂ ਨੂੰ ਪੁੱਛ ਕੇ ਦੇਖ। ਉਹ ਕਿਤੇ ਝਾੜਾ ਨਾਲ ਨੀ ਇਕੱਠੇ ਕਰ ਲੈਣੇ ਵੀ ਝਾੜੂ ਮਾਰ ਕੇ ਇਕੱਠੇ ਕਰਕੇ ਵੀ, ਅਹ, ਬੋਰੀ ਭਰ ਲਿਆਉਣੀ ਆ।
ਮੇਰੇ ਨਾਲ ਕੋਈ ਗੱਲ ਨਹੀਂ ਤੂੰ ਸ਼ਾਂਤੀ ਰੱਖ। ਸਮਝ ਜਵਾਬ ਸਾਰੇ ਕਹਿਣੇ ਮੰਨਦੇ ਹੁੰਦੇ ਇਹੋ ਜਿਹੀ ਗੱਲ ਨਹੀਂ
ਮੰਨਦੇ ਨਹੀਂ ਜੇ ਮੰਨਣ ਤਾਂ ਫਿਰ ਮੈਥੋਂ ਕਹਾਉਣ ਮਨਾ। ਫਿਰ ਮੈਥੋਂ ਬੁਲਾਉਣ ਨਾ ਮੈਨੂੰ ਜੇ ਮੰਨਦੇ ਹੋਣ ਤਾਂ। ਮੰਨਦੇ ਨਹੀਂ। ਆ ਲੱਖ ਰੁਪਈਆ ਲੱਗਣਾ ਉੱਤੇ।
ਤਾਂ ਤੇ
ਇਹ ਨਹੀਂ ਦੇਖਦਾ ਵੀ ਆ ਨੈਟ ਨੂੰ ਤਾਂ ਇੰਨਾ ਸਭ ਕੁਝ ਮਹਿੰਗਾ ਹੋਇਆ ਪਿਆ ਵੀ ਬੋਚੋ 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 ਬੋਚੋ।
ਉਹ ਯਾਰ ਉਹਦੀ ਗੱਲ ਨਹੀਂ ਤੂੰ ਮੇਰੀ ਗੱਲ ਦੇਖ ਮੈਂ ਤੈਨੂੰ ਤੈਨੂੰ ਮੈਂ ਜਿਹੜੀ ਗੱਲ ਕਹਿਣਾ ਚੀਜ਼ ਉਹ ਬਣਾਓ ਜਿਹੜੀ ਕੰਮ ਆਵੇ ਹੁਣ
ਹਾਂ। ਕੰਮ ਆ ਵੀ
ਸਹੀ ਗੱਲ ਹੈ, ਬਿਲਕੁਲ।
ਪੈਸਾ ਉੱਤੇ ਲਾ ਜਾਂ ਮੂਹਰੇ ਵੀ ਕਹਾਂ ਵੀ ਕੰਮ ਆਵੇ।
ਹੂੰ।
ਇਹ ਕੀ ਇੱਕ ਦਾ ਇੱਕ ਦਾ
ਉਹ ਫਿਰ ਰੱਖ ਲੂਗਾ ਜਵਾਕਾਂ ਦੇ ਵਿਆਹਾਂ ਨੂੰ ਰੱਖ ਲੂਗਾ ਵੀ ਜਦੋਂ ਜਵਾਕ ਵਿਆਹੁਣੇ ਹੋਣਗੇ ਸਾਂਭ ਕੇ ਰੱਖ ਲੈਣਗੇ
ਹਾਂ, ਜਵਾਕ ਪਾਉਣਗੇ ਉਹ ਜਵਾਕ ਖਬਰਾਂ ਕੀ ਪਾਉਣਗੇ ਉਦੋਂ।
ਜਦੋਂ ਇਹ ਨਹੀਂ ਪਾਉਂਦੇ ਜਦੋਂ ਇਹ ਨਹੀਂ ਪਾਉਂਦੇ ਤਾਂ ਜਵਾਬ ਕਿੱਥੋਂ ਪਾਉਣਗੇ
ਹਾਂ ਜਵਾਕ ਕਿੱਥੋਂ ਪਾ ਲੈਣਗੇ।
ਹੂੰ ਚਲੋ
ਗਲਤ ਗੱਲ ਆ ਮੈਂ ਨਹੀਂ ਇਸ ਗੱਲ ਨੂੰ ਮੰਨਦੀ ਨਹੀਂ ਮੈਂ ਤਾਂ ਮੰਨਦੇ ਨਹੀਂ ਮੈਂ ਤਾਂ
ਚੱਲ ਚੰਗਾ
ਚੱਲ ਕਿਰਾਏ ਤੇ ਲੈ ਲੈਂਦੇ।
ਕਿਰਾਏ ਤੇ ਕਿਤੇ ਅੱਗੇ ਦੁਨੀਆ ਕਿਰਾਏ ਤੇ ਲੈਂਦੇ ਹੁਣ ਤੇ ਆਪਾਂ ਲੈਂਦੇ ਆ ਆਨੰਦ ਕਾਰਜ ਕਰਕੇ ਦੂਜੇ ਦਿਨ ਆਪਾਂ ਅੱਠ ਅੱਠ ਨੂੰ ਦੂਜੇ ਦਿਨ ਅਗਲੇ ਦਾ ਅਗਲੇ ਸੈੱਟ ਸਾਰਾ ਕੁਝ ਮੋੜ ਆਉਂਦੀਆਂ ਮੋੜਨਗੀਆਂ ਕਿ ਨਹੀਂ?
ਹੁਣ ਨਹੀਂ ਲੈਂਦਾ ਕੋਈ ਕਿਰਾਏ ਤੇ ਹੁਣ ਤਾਂ ਮੁੱਲ ਲੈਂਦਾ।
ਉਹ ਫਿਰ ਠੀਕ ਆ
ਸਣੇ ਲਹਿੰਗੇ ਸਭ ਕੁਝ ਮੋੜ ਕੇ ਆਉਂਦੇ ਕਿ ਨਹੀਂ? ਹੁਣ ਕਹਿੰਦੇ ਘਰ ਦੇ ਹੀ ਬਣਾ ਲਓ ਘਰੇ ਕਿਤੇ ਸਾਰੀ ਉਮਰ ਪੈ ਜਾਣਗੇ ਉਹ ਉਹ ਪਏ ਪੇਟੀਆਂ 'ਚ ਇੱਥੇ ਰੋਲਣੇ ਆ ਸੰਦੂਖਾਂ 'ਚ
ਹੂੰ। ਚੱਲ ਕੋਈ ਨਾ ਆਪਾਂ ਜਸਕਰਨ ਉਹਨਾਂ ਦੇ ਵੀ ਕਰਨੇ ਆ।
ਉਹ ਘਰੇ ਹੀ ਰੋਲਣੇ ਆ
ਆ ਬਾਅਦ ਚ ਇਹਨਾਂ ਦੇ ਕੰਮ ਆ ਜਾਣੇ।
ਜਦੋਂ ਮੇਰੀ ਗੱਲ ਸੁਣੋ ਜਦੋਂ ਉਹ ਨਹੀਂ ਪਾਉਂਦਾ ਤੇ ਜਸਕਾਰ ਨੂੰ ਕਿੱਥੇ ਪਾਉਣਗੇ
ਇਹ ਤਾਂ ਕਹਿੰਦੇ ਜਦੋਂ ਇਹਨਾਂ ਨੂੰ ਕੀ ਪਤਾ ਉਦੋਂ ਕੀ ਉਦੋਂ ਤਾਂ ਉਦੋਂ ਮਹਿੰਗੇ ਹੋ ਜਾਣਗੇ ਜਦ ਨੂੰ
ਸਹੀ ਗੱਲ
ਕਿਉਂ ਬਈ ਅਰੇ ਜੀ
ਇਹਨਾਂ ਨੇ ਵਿਆਹ ਕਰਨੇ ਆ।
ਹਾਂ।
ਤੇ ਉਹ ਨਹੀਂ ਪਾਉਂਦੇ ਇਹ ਕਿੱਥੇ ਪਾਉਣਗੇ?
ਹਾਂ।
ਹਾਏ ਹਾਏ ਦੱਸ।
ਇਹ ਕਹਿਣਗੇ ਲਿਆਓ।
ਨਹੀਂ ਜੇ ਕੱਲ ਨੂੰ ਉਹਨਾਂ ਨੇ ਵਿਆਹ ਕਰਾਉਣੇ ਉਦੋਂ ਨੂੰ ਖਬਰ ਹੈ ਉਦੋਂ ਤਾਂ 2-2 ਲੱਖ ਦੇ ਤਿੰਨ ਤਿੰਨ ਦੇ ਹੋ ਜਾਣਗੇ।
ਕਰਨ ਨੂੰ ਪਿਆ ਜਸਨ ਦਾ ਪਿਆ ਵਾ ਕੀਤਾ ਪਿਆ ਵਾ।
ਚੱਲ ਕੋਈ ਗੱਲ ਨਹੀਂ।
ਹਾਂ
ਹਾਂ
ਮੈਂ ਕਿੰਨੇ ਜਣੇ ਪਏ ਆ ਹਜੇ।
ਤੂੰ ਹੀ ਤਾਂ ਕਹਿੰਦੀ ਆ ਬਈ ਹਾਂ
ਇਹ ਸਾਰੇ ਪਏ ਆ ਇਹ ਸਾਰੇ ਪਏ ਆ
ਹੂੰ।
ਹਾਏ ਤਾਂ ਵਿਆਹ ਬਹੁਤ ਪਿਆ ਸੁੱਖ ਨਾ ਹੈ ਤਾਂ ਮਾਮੇ ਦਾ ਹੀ ਤੋਰਾ ਤੁਰਿਆ ਹਾਏ ਤਾਂ ਮਗਰ ਦੋ ਤੇ ਦੋ ਤਿੰਨ ਸਾਰੇ ਹੀ ਪਏ ਆ ਤੇ ਪਰ ਐ ਮੈਂ ਨੀ ਇਸ ਗੱਲ ਨੂੰ ਖਰਚੇ ਨੂੰ ਮੈਂ ਬਹੁਤ ਚੱਲਦੀ ਆ ਮੈਂ ਕਹਿੰਦੀ ਘੱਟ ਤੋਂ ਘੱਟ ਕਹੋ ਜਿੱਥੇ 100 ਰੁਪਇਆ ਲੱਗਣਾ ਉੱਥੇ 50 ਲਾਓ।
ਹੂੰ। ਹੂੰ।
ਹੂੰ।
ਮੇਰਾ ਇਹ ਕਹਿਣਾ ਮੈਂ ਸਿੱਖਿਆ ਇਹ ਜਿੰਨੇ ਜਿੱਥੇ 100 ਲੱਗਣਾ ਉੱਥੇ 50 ਲਾਓ।
ਲੈ ਤੂੰ ਤਾਂ ਗਾਹਾਂ ਕਰੇ ਨਹੀਂ ਆ। ਉਹ ਟੋਟਲ ਕਹਿਣੀ ਆ।
ਉੱਤੋਂ ਉੱਤੋਂ ਕੋਈ ਨੀ ਮੈਂ ਹੇਠਲਾ ਦਿਲੋਂ ਕਹਿੰਦੀ ਆ।
ਹੂੰ।
ਹਾਂ।
ਇਹ ਦਾਨ ਹੋ ਜੇ ਮਿਲਣਾ।
ਲਾ ਆਏ ਤਾਂ ਲੱਖਾਂ ਦੇ ਹਿਸਾਬ ਦਾ ਦਾਨ ਦਾਨ ਫੇਰ ਹੀ ਮਿਲਦਾ ਹੈ ਜੇ ਲੱਖ ਦਾਨ ਕਰੇਗਾ ਤਾਂ।
ਹੋਰ? ਤੇ ਹੋਰ?
ਹਾਂ ਛੋਟੇ ਵਰਗਾ ਤਾਂ ਕੋਈ ਦਾਤਾ ਹੀ ਨਹੀਂ ਵੇਖਣਾ ਮੈਂ ਹੈ। ਕਿ ਮਾਂ ਫਿਰੇ ਫੋਸੀ ਫੋਸੀ ਪੁੱਤ ਘੀਰੇ ਵਕਤ ਦਾ।
ਹੂੰ, ਬੱਲੇ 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 ਬੱਲੇ
ਉਹ ਗੱਲ ਆ ਇਹਨਾਂ ਦੀ ਤਾਂ।
ਚੱਲ ਕੋਈ ਗੱਲ ਨਹੀਂ ਆਪੇ ਕਮਾਉਣਗੇ ਤੇ ਲਾਉਣਗੇ
ਕਹਿੰਦੇ ਫਿਰ ਕਹਿ ਕੁਛ ਹੁਣ ਵੀ ਜਿਹੜੇ ਖਰਚਾ ਕਰਦੇ ਵਿਆਹ ਤੇ ਇੰਨਾ ਉਹਨਾਂ ਬਾਰੇ।
ਹੈਂ?
ਵੀ ਨਹੀਂ ਕਰਨਾ ਚਾਹੀਦਾ।
ਨਹੀਂ, ਖਰਚਾ ਬਿਲਕੁਲ ਨਹੀਂ ਕਰਨਾ ਚਾਹੀਦਾ, ਮੈਂ ਇਹ ਕਹਿੰਦੀ ਹਾਂ ਬਿਲਕੁਲ ਵੀ।
ਤੂੰ ਹੌਲੀ ਗੱਲ ਕਰਿਆ ਕਰ ਹੌਲੀ ਗੱਲ ਕਰੀ ਜਾਂਦੀ ਹੈ
ਖਰਚਾ ਜਮਾਂ ਹੀ ਨਹੀਂ ਕਰਨਾ ਚਾਹੀਦਾ। ਮੈਂ ਤੁਹਾਨੂੰ ਦੱਸ ਤਾਂ ਦਿੱਤਾ ਵੀ ਜੇ 50 100 ਰੁਪਈਆ ਨਾ 100 ਦੇ ਵਿੱਚੋਂ 50 ਬਚਾਵੋ 50 ਖਰਚੋ।
ਤੇ ਮੇਰੀ ਗੱਲ ਸੁਣ ਉਹਦੇ ਸੁਣ ਇੱਧਰ ਦਾ ਲੈ ਇੱਧਰ ਮੇਰੀ ਤਾਂ ਗੱਲ ਸੁਣ ਤੇ ਜੇ ਤੂੰ ਕਹਿੰਦੀ ਵੀ ਨਹੀਂ ਕਰਨਾ ਚਾਹੀਦਾ ਉਹ ਟੈਂਟਾਂ ਵਾਲੇ ਬੈਠੇ ਨੇ ਟੈਂਟ ਬਣਾਈ ਗੱਲ ਸੁਣ ਮੇਰੀ ਉਹ ਡੀਜੇ ਵਾਲੇ ਬੈਠੇ ਡੀਜੇ ਵਾਲੇ ਪੈਸੇ ਲਾਏ ਤੇ ਉਹ ਫਿਰ ਕਿੱਥੋਂ ਕਮਾਉਣਗੇ
ਹਾਂ। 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 ਹੂੰ। ਹਾਂ।
ਉਹਨਾਂ ਨੂੰ ਰੋਟੀ ਖਾਣੀ ਹੈ।
ਉਹਨਾਂ ਨੇ ਰੋਟੀ ਖਾਣੀ ਆ ਬਸ ਫਿਰ
ਰੋਟੀ ਤਾਂ ਸਭ ਨੇ ਖਾਣੀ ਆ, ਇਹ ਥੋੜ੍ਹਾ ਹੁਣ ਜੇ ਪੈਲਸ ਕਰਾਂਗੇ 8 ਲੱਖ ਰੁਪਈਆ।
ਭੈਣ ਦੀ।
ਇਹ ਸੋਚ ਤੂੰ।
ਫਿਰ ਉਹ ਉੱਥੇ ਕਾਸ ਨੂੰ ਜਾਣਾ ਤੇ ਜੇ ਜੇ ਉਹਦੇ ਕੋਲ ਪੈਸੇ ਹੋਣਗੇ ਨਹੀਂ ਤੇ ਤਾਂ ਹੀ ਜਾਊ ਮੈਂ ਜਿਹੜੀ ਗੱਲ ਕਰਦਾ ਨਹੀਂ ਜੇ ਉਹਦੇ ਕੋਲ ਹੋਣਗੇ ਤਾਂ ਹੀ ਜਾਊ ਉਹ ਉੱਥੇ
8 ਲੱਖ ਜੇ ਜਾਏ ਬੰਦੇ ਦਾ ਘਰੇ ਟੈਂਟ ਬਣਾ ਕੇ ਘਰੇ ਹੀ ਲਾ ਲਓ, ਉਹ ਕਿੰਨਾ ਬਚਤ ਹੁੰਦੀ ਆ। ਉਹ ਨਹੀਂ, ਉਹ ਕਹਿੰਦਾ ਮੈਂ ਫਾਹਾ ਛੇਤੀ ਪੈਲਸ ਦਾ ਲਵਾਂ, ਉਹ ਕਹਿੰਦਾ ਮੈਂ ਲਵਾਂ।
ਹੋਰ ਕੋਈ ਨਹੀਂ ਕਹਿੰਦਾ।
ਕੀ ਭਾਇਆ ਤੂੰ ਮਾਮੇ ਨੂੰ ਦੱਸ ਦੇ।
ਹਾਂ ਮੈਂ ਬਣਾਇਆ ਕੈਟ
ਉਹ ਕੀ ਲਿਖਿਆ ਹੋਇਆ ਆਹ ਵਾਲਾ ਸਾਰਾ?
B F G
ਐਫ ਜੀ ਥੋੜੀ ਆ ਆ ਟੀ ਫੋਰ ਤਾਰਾ। ਕਿੱਥੇ ਆ? ਟੀ ਫੋਰ ਤਾਰਾ। ਕਿੱਥੇ ਆ?
T for Tara T for Manna T for uncle T A for ਮੰਮਾ
T for Tara. M for Manna. A for ਕੀ ਆ? ਆ ਕੌਣ ਆ ਤਾਰੇ ਆ ਕੌਣ ਆ? ਤਾਰੇ ਆ ਕੌਣ ਆ?
ਮੈਂ ਮੈਂ।
ਹੈ?